तो अब यहाँ से आगे अपना कौन सा गांव है?
काला पानी।
यार, हम काले पानी से तो एक महीने से वापस आए हैं।
अच्छा, ये उड़ीसा वाला काला पानी है।
अंडमान निकोबार से। ਉੜੀਸਾ ਵਾਲਾ ਕਾਲਾ। ਅੱਜ 17 ਅਕਤੂਬਰ 2025, ਦਿਨ ਸ਼ੁੱਕਰਵਾਰ, ਤੇ ਭਾਈ ਸਾਹਮਣੇ ਗੁਰਦੁਆਰਾ ਸਾਹਿਬ ਹੈ, ਸਾਧ ਸੰਗਤ ਵਿਸ਼ਾਖਾਪਟਨਮ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਦੇ ਹਾਂ ਤੇ ਨਾਲੇ ਆਪ ਵੀ ਕਰਦੇ ਹਾਂ, ਨਾਲੇ ਸਾਰੀ ਸੰਗਤ ਨੂੰ ਕਰਾਉਂਦੇ ਹਾਂ। ਚੱਲਦੇ ਹਾਂ ਆਪਾਂ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ। ਆਪਾਂ ਗੁਰੂ ਮਹਾਰਾਜ ਜੀ ਦਰਸ਼ਨ ਕਰ ਆਂਦੇ ਸੀ ਇਹ ਤੇ ਸਾਰੀ ਸੰਗਤ ਨੂੰ ਕਰਵਾਤੇ ਆ। ਤੇ ਇਹਦੇ ਨਾਲ ਹੀ ਭੈਣ ਭਰਾ, ਛੋਟੇ ਵੱਡੇ, ਦੇਸਾਂ ਤੇ ਵਿਦੇਸਾਂ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੀ ਆਇਆਂ ਨੂੰ ਆਖਦੇ ਹਾਂ ਅੱਜ ਦੀ ਨਵੀਂ ਵੀਡੀਓ, ਨਵੇਂ ਬਲੌਗ 'ਚ। ਤੇ ਅੱਜ ਆਪਾਂ ਚੱਲੇ ਆ ਭਾਈ ਬਰਗੜ, ਤੇ ਜਿਹੜਾ ਕਿ ਇੱਥੋਂ ਵਿਸ਼ਾਖਾਪਟਨਮ ਤੋਂ ਪੈਂਦਾ 700 ਕਿਲੋਮੀਟਰ ਦੇ ਲਵੇ ਤਵੇ, ਤੇ ਜਿੱਥੇ ਭਾਈ ਕਹਿੰਦੇ ਆ ਕਿ ਨੀਸ਼ੂ ਬਾਈ ਦਾ ਮਿੱਤਰ ਰਹਿੰਦਾ, ਉਹਦੇ ਘਰੇ ਚੱਲੇ ਆ। ਤੇ ਇੱਧਰ ਲਿਖਿਆ ਵਾ ਸਤਨਾਮ ਵਾਹਿਗੁਰੂ ਜੀ। ਤੇ ਸਮਾਂ ਜਿਹੜਾ 12 ਵਜੇ ਦੇ ਲਵੇ ਤਵੇ ਹੋ ਗਿਆ, ਤੇ ਭਾਈ ਸਾਰਿਆਂ ਨੇ ਆਪਦਾ ਸਮਾਨ ਸੱਲਾ ਮੋਢਿਆਂ ਤੇ ਟੰਗ ਲਿਆ। ਤੇ ਆਪਾਂ ਵੀ ਭਾਈ ਦੋ ਬੈਗ ਆ ਜਿਹੜੇ ਟੰਗ ਲਏ, ਇੱਕ 'ਚ ਆਪਣੇ ਕੱਪੜੇ ਆ ਤੇ ਪਿਛਲੇ ਬੈਗ 'ਚ ਜਿਹੜੇ ਆਪਣੇ ਭਾਂਡੇ ਆ, ਰੋਟੀ ਟੁੱਕ ਵਾਲਾ ਸਮਾਨ ਆ ਜਿਹੜਾ ਉਹ ਆਪਣੇ ਕੋਲ ਹੀ ਆ ਸਾਰਾ। ਤੇ ਇਸ ਬੈਗ 'ਚ ਸਾਰੇ ਭਾਂਡੇ ਢਿੰਡੇ ਤੇ ਜਿਹੜਾ ਵੀ ਆਪਣਾ ਰਾਸ਼ਨ ਵਾਲੇ ਡੱਬੇ ਡੁੱਬੇ ਸੀ ਉਹ ਇਸ ਬੈਗ 'ਚ ਸਾਰੇ ਪਾਏ ਵੇ, ਤੇ ਉਹ ਭਾਈ ਆਪਾਂ ਆਪਣੇ ਮੋਢੇ ਤੇ। ਤੇ ਇੱਧਰ ਬਾਈ ਬਿੱਟੂ ਬਾਈ ਵੀ ਲੱਦੋ ਲੱਦ ਕੰਮ ਹੈ। ਜਿੰਨੇ ਦਿਨ ਆਪਣੇ ਸਾਈਕਲ ਨਹੀਂ ਆਉਂਦੇ 27 ਤਰੀਕ ਤੱਕ, ਓਨੇ ਦਿਨ ਭਾਈ ਆਪਣੇ ਬੈਗ ਐਵੇਂ ਮੋਢਿਆਂ ਤੇ ਰਹਿਣਗੇ। ਸਹੀ ਹੈ ਬਿੱਟੂ ਬਾਈ ਜੀ ਗੱਲਬਾਤ ਐਵੇਂ ਹੈ ਨਾ?
ਆਈ ਰਹੂ 24 ਤਰੀਕ ਤੱਕ ਕੰਮ ਆਈ ਰਹੂ।
24 ਤਰੀਕ ਤੱਕ, ਸੌਰੀ ਬਾਈ, 24 ਤਰੀਕ ਤੱਕ।
24 ਤਰੀਕ ਨੂੰ ਆਉਣਗੇ ਸਾਈਕਲ।
24 ਨੂੰ ਆਉਣਗੇ ਤੇ ਆਪਾਂ 25 ਤੱਕ ਪਹੁੰਚਾਂਗੇ ਮੈਨੂੰ ਲੱਗਦਾ, 24 ਨੂੰ ਜਾਂ 25 ਨੂੰ।
ਕੋਸ਼ਿਸ਼ ਕਰਾਂਗੇ 24 ਤੱਕ ਹੀ ਪਹੁੰਚ ਗਏ, ਫਿਰ ਦੇਖੋ ਕੀ ਬਣਦਾ ਗਾ।
ਹਾਂਜੀ, ਠੀਕ ਹੈ ਜੀ। ਤੇ ਹੁਣ ਆਪਾਂ ਚੱਲਦੇ ਆਂ ਰੇਲਵੇ ਸਟੇਸ਼ਨ, ਜਿੱਥੋਂ ਭਾਈ ਆਪਣੀ 1 ਵਜੇ ਟ੍ਰੇਨ ਤੁਰੂਗੀ ਬਰਗੜ ਵੱਲ, ਤੇ ਜਿਹੜਾ ਕਿ ਇੱਥੋਂ 700 ਕਿਲੋਮੀਟਰ ਦੇ ਲਵੇ ਤਵੇ ਪਊਗਾ। ਤੇ ਸ਼ਾਮ ਨੂੰ ਦਿਨ ਛਿਪ ਜੂ ਆਪਾਂ ਨੂੰ ਬਰਗੜ ਪਹੁੰਚਦੇ ਪਹੁੰਚਦਿਆਂ। ਗੁਰਦੁਆਰਾ ਸਾਧ ਸੰਗਤ ਤੋਂ ਭਾਈ ਨਿਕਲਦੇ ਸਾਰ ਤੇ ਇੱਧਰ ਦੁਕਾਨ ਸੀਗੀ, ਇੱਥੋਂ ਹੋਰ ਤਾਂ ਕੁਛ ਮਿਲਿਆ ਨਹੀਂ, ਦੋ ਦੋ ਸਮੋਸੇ ਖਾ ਲਿਆ। ਤੇ ਹੁਣ ਭਾਈ ਫਿਰਕੀ ਰੋਕੀ ਆਪਾਂ ਰੇਲਵੇ ਸਟੇਸ਼ਨ ਤੇ ਜਾਣ ਨੂੰ। ਪਹਿਲਾਂ ਤਾਂ ਆਪ ਲੱਦੇ ਵੇ ਸੀਗੇ ਤੇ ਹੁਣ ਭਾਈ ਫਿਰਕੀ ਵਾਲੇ ਨੂੰ ਲੱਦਤਾ। ਸਮਾਨ ਸੱਲਾ ਬਾਹਲਾ ਆਪਣੇ ਕੋਲੇ ਤੇ ਲੋਟ ਆਉਂਦਾ ਨਹੀਂ ਆ। ਹਜੇ ਤੱਕ ਦੋ ਬੈਗ ਮੇਰੇ ਕੋਲੇ ਇਹ ਵੀ ਰੱਖਣੇ ਆ, ਤੇ ਇੱਧਰ ਭਾਈ ਨਾਲ ਦੇ ਆਪਣੇ ਚੜ੍ਹ ਕੇ ਬਹਿ ਗਏ ਆ।
ਚੜ ਗਿਆ ਜੀ।
ਚੜ੍ਹ ਗਏ ਜੀ ਆਟੋ ਤੇ, ਹੁਣ ਫਟਾਫਟ ਚੱਲਦੇ ਆਂ 4 ਕਿਲੋਮੀਟਰ ਬਾਈ ਦੀ ਅਗਲੀ।
ਚਲੋ ਬਈ, ਫਿਰਕੀ ਵਾਲੇ ਦਾ ਬਈ ਸੀਟ ਹੀ ਬਾਹਲੀ ਤਕੜੀ ਹੈ। ਫਿਰਕੀ ਵਾਲੇ ਨੇ ਭਾਈ ਲਿਆਂਦਾ ਰੇਲਵੇ ਸਟੇਸ਼ਨ ਤੇ, ਤੇ ਸਾਹਮਣੇ ਲਿਖਿਆ ਹੋਇਆ ਵਿਸ਼ਾਖਾਪਟਨਮ ਰੇਲਵੇ ਸਟੇਸ਼ਨ। ਤੇ ਭਾਈ ਹੁਣ ਆਪਾਂ ਚੱਲਦੇ ਆਂ ਰੇਲਵੇ ਸਟੇਸ਼ਨ ਤੇ, ਤੇ ਆਪਣਾ ਜਿਹੜਾ ਟ੍ਰੇਨ ਦਾ 20 ਮਿੰਟ ਰਹਿ ਗਏ ਚੱਲਣ ਤੇ। ਤੇ ਪਹੁੰਚ ਗਏ ਭਾਈ ਆਪਾਂ ਰੇਲਵੇ ਸਟੇਸ਼ਨ ਤੇ, ਤੇ ਟਿਕਟ ਲੈ ਲਈ ਆ। ਤੇ ਆਪਣੇ ਇੱਕ ਭਰਾ ਦੀ ਟਿਕਟ ਲੱਗੀ 160 ਰੁਪਏ, ਤੇ ਭਾਈ ਚਾਰਾਂ ਦੀ ਜਿਹੜੀ ਟਿਕਟ ਲੱਗੀ ਆ 640 ਰੁਪਏ ਲੱਗੇ ਆ। ਤੇ ਟ੍ਰੇਨ ਆ ਜਿਹੜੀ ਆਪਣੀ ਇਸ ਪਲੇਟਫਾਰਮ ਤੇ ਆਊਗੀ, ਇਹ ਪਲੇਟਫਾਰਮ ਆ 2 ਨੰਬਰ। 3 ਨੰਬਰ ਤੋਂ ਤੇ ਆਪਾਂ 4 ਨੰਬਰ ਪਲੇਟਫਾਰਮ ਤੇ ਪਹੁੰਚ ਗਏ ਆ ਭਾਈ। ਤੇ ਟ੍ਰੇਨ ਤੇ ਇਸ ਤੇ ਆਪਾਂ 5 ਤੋਂ 6 ਘੰਟਿਆਂ ਦਾ ਜਿਹੜਾ ਸਫ਼ਰ ਕਰਨਾ ਹੈਗਾ, ਤੇ ਤੁਹਾਨੂੰ ਦਿਖਾ ਦਿੰਦੇ ਆ ਕੀ ਹਾਲਾਤ ਹੈ ਇਸ ਟ੍ਰੇਨ ਦੀ। ਲੱਦੋ ਲੱਦ ਕੰਮ ਹੋਇਆ ਖੜਾ ਭਾਈ, ਜਿਵੇਂ ਤੂੜੀ ਵਾਲਾ ਭੁੰਗ ਲੱਦਿਆ ਹੁੰਦਾ ਉਹ ਗੱਲਬਾਤ ਹੈ ਇਹ ਟ੍ਰੇਨ ਦੀ। ਤੇ ਹੁਣ ਦੇਖਦੇ ਆ ਕੀ ਬਣਦਾ ਕੀ ਨਹੀਂ। ਤੇ ਇਧਰੋਂ ਆਪ ਵੀ ਬਾਈ ਜਮਾਂ ਬੈਗਾਂ ਨਾਲ ਲੱਦੇ ਵੀ ਐ ਤੇ ਟ੍ਰੇਨ ਵੀ ਲੱਦੀ ਵੀ ਐ। ਟ੍ਰੇਨ ਦੇ ਭਾਈ ਜਮਾਂ ਸਿਰੇ ਤੋਂ ਮੁੜ ਕੇ ਆਏ ਜਿੱਥੇ ਇੰਜਣ ਹੁੰਦਾ ਤੇ ਉੱਥੋਂ ਤੱਕ ਵੀ ਭਾਈ ਇਹ ਲੱਦੋ ਲੱਦ ਕੰਮ ਹੋਇਆ ਖੜਾ ਹੈਗਾ। ਜਿਵੇਂ ਲਤੜ ਲਤੜ ਕੇ ਤੂੜੀ ਵਾਲਾ ਭੁੰਗ ਭਰਦੇ ਹੁੰਦੇ ਆ, ਉਵੇਂ ਭਾਈ ਇਹ ਚ ਪੈਸੇਂਜਰ ਭਰੇ ਵੇ ਆ, ਤੇ ਦੇਖ ਸਕਦੇ ਹੋ। ਤੇ ਹੁਣ ਭਾਈ ਵਾਪਸੀ ਇਹਦੀ ਪੂਛ ਹੈ ਜਿੱਧਰ ਟ੍ਰੇਨ ਦੀ ਉਧਰਲੀ ਸਾਈਡ ਚੱਲੇ ਆ ਵੀ ਕਿਸੇ ਪਾਸੇ ਕੋਈ ਸੀਟ ਦਾ ਕੋਈ ਹੱਲ ਹੋ ਜੇ। ਸੀਟ ਨਹੀਂ ਭਾਈ, ਖੜਨ ਨੂੰ ਜਗ੍ਹਾ ਮਿਲ ਜੇ ਇੰਨਾ ਹੀ ਬਹੁਤ ਹੈ। ਤੇ ਜੈਸਾ ਨਾ ਇਹਦੀ ਹਾਲਾਤ ਆ ਭਾਈ, ਖੜਨ ਨੂੰ ਤਾਂ ਛੱਡੋ, ਮੈਨੂੰ ਲੱਗਦਾ ਇੱਥੇ ਚੜ੍ਹਨ ਨੂੰ ਨਹੀਂ ਸੀ ਜਗ੍ਹਾ ਨਹੀਂ ਮਿਲਣੀਗੀ, ਜੈਸਾ ਨਾ ਇਹਦੀ ਹਾਲਾਤ ਹੋਈ ਪਈ ਟ੍ਰੇਨ ਦੀ। ਤੇ ਭਾਈ ਡੱਬੇ ਤੇ ਖੜ ਖੜ ਕੇ ਦੇਖਣਾ ਪੈਂਦਾ ਵੀ ਚੜ੍ਹਨ ਦੇ ਦਿੰਦੇ ਆ ਬਈ, ਚੜ੍ਹਨ ਹੀ ਨਹੀਂ ਦਿੰਦੇਗੇ, ਧੱਕਾ ਮੁੱਕੀ ਇੰਨੀ ਹੁੰਦੀ ਹੈ। ਮਸਾਂ ਬਾਈ ਡੱਬੇ ਚੜ੍ਹੇ ਸੀਗੇ ਤੇ ਟੀਟੀ ਨੇ ਫੇਰ ਥੱਲੇ ਤਾਰਤਾ ਭਾਈ, ਤੇ ਕਹਿੰਦਾ ਭਾਈ ਇਹ ਜਿਹੜਾ ਡੱਬਾ ਜਰਨਲ ਹੈ। ਮੈਨੂੰ ਤਾਂ ਕਿਹੜੇ ਪਾਸੇ ਜਰਨਲ ਨਹੀਂ ਲੱਗਿਆ ਭਾਈ, ਜਿਵੇਂ ਤੂੜੀ ਵਾਲਾ ਭੁੰਗ ਲੱਦਿਆ ਹੁੰਦਾ ਉਵੇਂ ਲੱਦਿਆ ਵਾ ਸੀਗਾ। ਤੇ ਹੁਣ ਥੱਲੇ ਖੜੇ ਆ, ਟ੍ਰੇਨ ਹੈ ਜਿਹੜੀ ਆ ਖੜੀ ਭਾਈ। 640 ਰੁਪਏ ਵੀ ਲਾਤੇ ਤੇ ਭਾਈ ਟ੍ਰੇਨ 'ਚ ਜਿਹੜਾ ਚੜ੍ਹਨ ਵੀ ਨਹੀਂ ਦੇਈ ਜਾਂਦੇ। ਹਿਸਾਬ ਕਿਤਾਬ ਸਮਝ ਨਹੀਂ ਆਈ ਜਾਂਦੀ ਕੀ ਬਣੂਗਾ ਕੀ ਨਹੀਂਗਾ। ਟ੍ਰੇਨ ਭਾਈ ਚੱਲ ਪਈ ਆ, ਟਿਕਟ ਲਿੱਤੀ ਵੀ ਸੀ ਤਾਂ ਵੀ ਇਹ ਚਾਰ ਮੂੰਹ ਆ ਜਿਹੜੇ ਰਹਿ ਗਏ ਆ। ਇਹ ਭਾਈ ਜਿਹੜੇ ਚਾਰੇ ਮੂੰਹ ਐ ਟ੍ਰੇਨ ਨੂੰ ਜਾਂਦੀ ਨੂੰ ਦੇਖੀ ਜਾਂਦੇ ਆ। ਟਿਕਟ ਲਿੱਤੀ ਵੀ ਸੀ, ਟ੍ਰੇਨ ਦੇ ਟਾਈਮ ਤੇ ਵੀ ਪਹੁੰਚੇ ਸੀ, ਤਾਂ ਵੀ ਭਾਈ ਇਹ ਤੇ ਆਪਾਂ ਚੜ੍ਹ ਨਹੀਂ ਪਾਏ। ਗੱਲਬਾਤ ਐਵੇਂ ਸੀ ਬਾਈ, ਜਰਨਲ ਡੱਬੇ ਸੀ ਜਿਹੜੇ ਉਹ ਵੀ ਲੱਦੋ ਲੱਦ ਸੀਗੇ, ਤੇ ਜਿਹੜੇ ਭਾਈ ਇੱਥੇ ਕਹਿੰਦੇ ਸਲੀਪਰ ਡੱਬੇ ਸੀਗੇ ਜੇ ਚ ਆਪਾਂ ਜਿਹੜੇ ਸੀ ਭਾਈ ਉਹ ਜਰਨਲ ਵਾਲੇ ਡੱਬਿਆਂ ਨਾਲ ਵੀ ਮਾੜੀ ਹਾਲਾਤ ਸੀ ਉਹਨਾਂ ਦੀ। ਤੇ ਆਪਾਂ ਨੂੰ ਲੱਗਿਆ ਉਹ ਜਰਨਲ ਡੱਬੇ ਆ, ਪਰ ਉਹ ਸਲੀਪਰ ਸੀ। ਤੇ ਮੈਡਮ ਕਹਿੰਦੀ ਭਾਈ ਥੱਲੇ ਉਤਰੋ ਤੁਸੀਂ, ਤੇ ਤੁਹਾਨੂੰ ਦਿਖਾਉਂਦੇ ਆ ਕਿ ਇਹੋ ਜਿਹੀ ਹਾਲਾਤ ਆ ਭਾਈ ਡੱਬਿਆਂ ਦੀ। ਇਹ ਆ ਗਏ ਭਾਈ ਡੱਬੇ ਜਿਹੜੇ ਕਹਿੰਦੇ ਰਿਜ਼ਰਵੇਸ਼ਨ ਹੁੰਦੇ ਆ। ਇਹ ਭਾਈ ਡੱਬਿਆਂ ਦੇ ਹਾਲਾਤ ਦੇਖ ਲਓ, ਕਿਹੜੇ ਪਾਸੇ ਇਹਨਾਂ ਨੂੰ ਆਪਾਂ ਕਹੀਏ ਰਿਜ਼ਰਵੇਸ਼ਨ ਹੈ। ਇਹ ਕਹਿੰਦੇ ਭਾਈ ਇਹ ਡੱਬੇ ਬੁਕਿੰਗ ਹੁੰਦੇ ਆ।
ਆਹ ਹਾਲਾਤ ਆ ਭਾਈ ਇਹਨਾਂ ਡੱਬਿਆਂ ਦੇ। ਇਹ ਭਾਈ ਗੁੱਥਮ ਗੁੱਥੀ ਕੀਤਾ ਪਿਆ, ਜਿਵੇਂ ਤੂੜੀ ਵਾਲਾ ਭੁੰਗ ਲੱਦਿਆ ਹੁੰਦਾ ਉਵੇਂ ਗੱਲਬਾਤ ਆ ਇਹ ਡੱਬਿਆਂ ਦੀ। ਤੇ ਜਿਹੜੇ ਚ ਕਹਿੰਦੇ ਸੀ ਭਾਈ ਇਹ ਤੁਹਾਡੀ ਟਿਕਟ ਹੈ, ਉਹ ਆ ਦੋ ਡੱਬੇ ਆ। ਆ ਕੂਹਣੀਆਂ ਕਾਹਣੀਆਂ ਮੂੰਹ ਸਿਰ ਜਿਹੜਾ ਬਾਹਰ ਦਿਖਦਾ ਭਾਈ, ਇਹ ਉਹ ਡੱਬੇ ਆ ਜਿਨ੍ਹਾਂ ਦੀ ਆਪਾਂ ਟਿਕਟ ਲਿੱਤੀ ਸੀਗੀ ਤੇ ਜਿਹਦੇ ਵਿੱਚ ਭਾਈ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀਗੀ। ਤੇ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਬਿੱਟੂ ਬਾਈ, ਆ ਆਪਾਂ ਦੋ ਡੱਬਿਆਂ ਦੀ ਟਿਕਟ ਲਿੱਤੀ ਸੀ। ਟ੍ਰੇਨ ਤਾਂ ਲੰਘੀ ਲੰਘੀ ਹੈ, 2 ਘੰਟੇ ਸੌਂ ਲਏ ਆਪਾਂ ਪਲੇਟਫਾਰਮ ਤੇ। ਤੇ ਭਾਈ ਚਾਹ ਵਾਸਤੇ ਪਹਿਲਾਂ ਉਧਰਲੇ ਪਲੇਟਫਾਰਮ ਤੇ ਗਏ, ਦੁਕਾਨਾਂ ਤੇ, ਕਹਿੰਦੇ ਭਾਈ ਇੱਥੇ ਕੋਈ ਵੀ ਹੈ ਨਹੀਂ ਸੀਗਾ। ਤੇ ਹੁਣ ਭਾਈ ਦੂਸਰੇ ਪਲੇਟਫਾਰਮ ਤੇ ਉਤਰੇ, ਇੱਥੇ ਵੀ ਚਾਹ ਨਹੀਂ ਮਿਲੀ। ਤੇ ਇਹਨਾਂ ਦੀਆਂ ਜਿਹੜੇ ਤਿੰਨ ਮੂੰਹ ਆ ਭਾਈ, ਇਹਨਾਂ ਦੀਆਂ ਅੱਖਾਂ ਚਾਹ ਪੀਤੇ ਬਿਨਾਂ ਖੁੱਲਦੀਆਂ ਨਹੀਂ ਆ। ਤੇ ਇਹ ਪਲੇਟਫਾਰਮ ਤੇ ਰੇਲਵੇ ਸਟੇਸ਼ਨ ਤੇ ਭਾਈ ਕਿਤੇ ਇੱਧਰ ਨੂੰ ਤੁਰ ਜਾਂਦੇ ਆ, ਕਿਤੇ ਇੱਧਰ ਨੂੰ ਤੁਰ ਜਾਂਦੇ ਚਾਹ ਪਿੱਛੇ। ਤੇ ਦੂਜੀ ਗੱਲ ਬਾਈ ਆ ਜਿਹੜੀ ਸਪੀਕਰ ਦੇ ਮੈਡਮ ਬੋਲੀ ਜਾਂਦੀ ਹੈ, ਇਹਦੀ ਤਾਂ ਜਮਾਂ ਹੀ ਨਹੀਂ ਸਮਝ ਆਉਂਦੀ ਕੀ ਕਹੀ ਜਾਂਦੀ ਹੈ। ਇਹ ਤਾਂ ਕੁਝ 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 ਐਵੇਂ ਕਰ ਜਾਂਦੀ ਹੈ, ਪਤਾ ਹੀ ਨਹੀਂ ਲੱਗਦਾ। 1 ਵਜੇ ਤੇ ਆਪਾਂ ਰੇਲਵੇ ਸਟੇਸ਼ਨ ਤੇ ਆਏ ਆ ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਣੀ ਟ੍ਰੇਨ ਲੰਘ ਗਈ ਸੀ ਭਾਈ। ਤੇ ਆ ਪਿੱਛੇ ਬੈਂਚ ਜਿਹੇ ਸੀਗੇ ਤੇ ਇਹਨਾਂ ਤੇ ਬੈਠੇ ਰਹੇ ਆਪਾਂ 2-2.5 ਘੰਟੇ ਭਾਈ ਇੱਥੇ ਹੀ ਬੈਠੇ ਰਹੇ ਆ। ਤੇ ਸਮਾਂ ਜਿਹੜਾ ਹੁਣ 4:30 ਹੋ ਗਿਆ ਤੇ ਕਹਿੰਦੇ ਭਾਈ ਜਿਹੜੀ ਆਪਣੀ ਟ੍ਰੇਨ ਆ ਹੁਣ ਆਊਗੀ 7 ਨੰਬਰ ਪਲੇਟਫਾਰਮ ਤੇ। ਤੇ ਆਪਾਂ ਇਸ ਟਾਈਮ ਬੈਠੇ ਸੀਗੇ 4 ਨੰਬਰ ਪਲੇਟਫਾਰਮ ਤੇ। ਤੇ ਹੁਣ ਆਪਾਂ ਚੱਲਦੇ ਆ ਭਾਈ ਤਾਂਹ ਨੂੰ। ਵਿਸ਼ਾਖਾਪਟਨਮ ਤੋਂ ਭਾਈ ਆਪਣੀ ਜਿਹੜੀ ਟ੍ਰੇਨ ਹੈ ਚੱਲ ਪਈ ਹੈ। ਤੇ ਟ੍ਰੇਨ 'ਚ ਭਾਈ ਆਹ ਹਾਲਾਤ ਹੈ, ਬਸ ਖੜਨ ਵਾਸਤੇ ਜਗ੍ਹਾ ਮਿਲੀ ਹੈ। ਬੈਗ ਇੱਧਰ ਉੱਧਰ ਹੀ ਰੱਖੇ ਆ ਕਿਤੇ, ਇੱਕ ਬੈਗ ਤਾਂ ਆਪਣਾ ਆ ਪਿਆ ਤੇ ਦੂਜੇ ਬੈਗ ਆ ਜਿਹੜੇ ਐ ਸੀਟਾਂ ਦੇ ਥੱਲੇ ਰੱਖੇ ਹੋਏ ਆ। ਤੇ ਬੈਗ ਰੱਖਣ ਨੂੰ ਵੀ ਜਗ੍ਹਾ ਹੈ ਨਹੀਂ, ਖੜਨ ਨੂੰ ਤਾਂ ਬਹੁਤ ਔਖੀ ਗੱਲ ਹੈ। ਤੇ ਇਹ ਟ੍ਰੇਨ ਆਪਾਂ ਨੂੰ ਨਹੀਂ ਪਤਾ ਕਿੱਥੇ ਜਾਊਗੀ, ਨਿਸ਼ੂ ਬਾਈ ਨੂੰ ਪਤਾ ਹੈ ਤੇ ਇਹਨੇ ਟਿਕਟ ਲਿੱਤੀ ਹੈ। ਤੇ ਸਾਹਮਣੇ ਭਾਈ ਪਹਾੜਾਂ ਦੇ ਆਲੇ ਦੁਆਲੇ ਥੋੜੀ ਥੋੜੀ ਧੁੰਦ ਪੈਣ ਲੱਗ ਗਈ ਹੈ।
ਆਇਆ ਆਇਆ ਭਾਈ, ਲੈ ਦੇ ਦੇ। ਵਾਹ ਜੀ ਵਾਹ, ਇਹਦੀ ਘਾਟ ਸੀਗੀ ਤੜਕੇ ਦੀ, ਤੇ ਇਹਦੇ ਕਰਕੇ ਹੀ ਆਪਣਾ ਜਿਹੜਾ ਸਿਰ ਦੁਖੀ ਜਾਂਦਾ ਸੀਗਾ। ਤੜਕੇ ਜਦੋਂ ਚੱਲਿਆ ਚਾਹ ਨਹੀਂ ਮਿਲੀ ਤੇ ਟ੍ਰੇਨ 'ਚ ਚੜ੍ਹਦੇ ਸਾਰੀ, ਟ੍ਰੇਨ 'ਚ ਵੈਸੇ ਹੈ ਤਾਂ ਗੁੱਥੋਂ ਗੁੱਥੀ, ਪਰ ਚਾਹ ਵਾਲੇ ਬਾਈ ਆ ਤੇ ਜਿਹੜੇ ਇੱਥੇ ਖਾਣ ਪੀਣ ਵਾਲੇ, ਇਹ ਪਤਾ ਨਹੀਂ ਕਿਵੇਂ ਲੰਘਦੇ ਆ, ਪਾਸਾ ਪੂਸਾ ਮਾਰ ਕੇ ਭਾਈ ਇਹ ਲੰਘ ਜਾਂਦੇ ਆ ਟ੍ਰੇਨ ਦੇ ਵਿੱਚ ਦੀ। ਇਹ ਨਹੀਂ ਦੇਖਦੇ ਕੋਈ ਬੈਠਾ ਹੈ ਕਿ ਖੜਾ, ਇਹਨਾਂ ਨੇ ਲੰਘ ਜਾਣਾ। ਸਮਾਂ ਜਿਹੜਾ 8:30 ਹੋ ਗਏ ਤੇ ਆਪਾਂ ਨੂੰ ਭਾਈ ਜਿਹੜੀ ਆਪਾਂ ਵਿਸ਼ਾਖਾਪਟਨਮ ਟ੍ਰੇਨ ਫੜੀ ਸੀ, ਇਹਨੇ ਆਪਾਂ ਨੂੰ ਰਾਇਗੜ੍ਹ ਲਾਤਾ। ਤੇ ਇਹ ਤੋਂ ਬਾਅਦ ਚੋਂ ਆਪਾਂ ਅੱਗੇ ਜਾਣਾ ਹੈਗਾ ਭਾਈ ਬਰਗੜ, ਜਿਹੜਾ ਕਿ ਇੱਥੋਂ 290 ਕਿਲੋਮੀਟਰ ਦੇ ਲਵੇ ਤਵੇ ਪਊਗਾ। ਤੇ ਇੱਥੋਂ ਭਾਈ ਆਪਾਂ ਦੂਜੀ ਟ੍ਰੇਨ ਫੜਾਂਗੇ ਤੇ ਉਹ ਭਾਈ ਆਊਗੀ 3 ਨੰਬਰ ਪਲੇਟਫਾਰਮ ਤੇ ਪਰਲੀ ਸਾਈਡ। ਤੇ ਹੁਣ ਆਪਾਂ ਉਧਰਲੀ ਸਾਈਡ ਚੱਲਦੇ ਆਂ, ਜਿੱਧਰ ਭਾਈ ਆਪਣੀ 3 ਨੰਬਰ ਪਲੇਟਫਾਰਮ ਤੇ ਆਊਗੀ। ਤੇ ਆਪਾਂ ਸਮਾਨ ਨਾ ਭਾਈ ਫੇਰ ਲੱਦ ਕੇ ਤੇ ਆਪਾਂ 3 ਨੰਬਰ ਪਲੇਟਫਾਰਮ ਤੇ ਚੜ੍ਹਾਈਆਂ ਚੜ੍ਹੀ ਜਾਂਦੇ ਆਂ। ਤੇ ਗੱਲਬਾਤ ਐਵੇਂ ਹੈ ਕਿ ਭਾਈ ਉਹ ਟ੍ਰੇਨ 'ਚ ਵੀ ਆਪਾਂ ਨੂੰ ਸੀਟ ਤਾਂ ਮਿਲੀ ਨਹੀਂ ਸੀ, ਥੱਲੇ ਹੀ ਬਹਿ ਬੂ ਕੇ ਤੇ ਭਾਈ ਮਾੜੀ ਮੋਟੀ ਅੱਖ ਲੱਗ ਜਾਂਦੀ ਸੀ, ਕੋਈ ਲੰਘਦਾ ਸੀ ਫੇਰ ਖੜੇ ਹੋ ਜਾਂਦੇ ਸੀਗੇ। ਤੇ ਇਹ ਗੱਲਬਾਤ ਆ। ਤੇ ਹੁਣ ਅਗਲੀ ਟ੍ਰੇਨ 'ਚ ਦੇਖਦੇ ਆਂ ਕਿਵੇਂ ਆਪਾਂ ਨੂੰ ਸੀਟ ਸੂਟ ਮਿਲੂਗੀ ਕਿ ਜਾਂ ਜਿਵੇਂ ਆਪਾਂ ਪਹਿਲਾਂ ਆਏ ਸੀਗੇ, ਜਿਵੇਂ ਆਪਾਂ ਵਿਸ਼ਾਖਾਪਟਨਮ ਤੋਂ ਰਾਇਗੜ੍ਹ ਆਏ ਆ ਟ੍ਰੇਨ 'ਚ ਪਿਛਲੀ 'ਚ, ਭਾਈ ਇਹ ਗੱਲਬਾਤ ਰਹੂਗੀ। ਉਹ ਤਾਂ ਹੁਣ ਟ੍ਰੇਨ ਆਏ ਪਤਾ ਲੱਗੂਗਾ। ਤੇ ਮੈਨੂੰ ਲੱਗਦਾ ਵੀ ਉਸ ਟ੍ਰੇਨ 'ਤੇ ਵੀ ਆਪਾਂ ਨੂੰ ਲੱਗ ਜਾਣਗੇ 3.5-4 ਘੰਟੇ। 9:16 ਹੋ ਗਏ ਤੇ ਜਿਹੜੀ ਭਾਈ ਬਰਗੜ ਰੇਲ ਗੱਡੀ ਜਾਣੀ ਸੀ ਉਹ ਆ ਗਈ ਹੈ। ਤੇ ਇਹ 'ਚ ਵੀ ਭਾਈ ਉਹੀ ਗੱਲਬਾਤ ਹੈ, ਲੱਦੀ ਪਈ ਹੈ, ਦੇਖ ਸਕਦੇ ਤੁਸੀਂ। ਤੇ ਸੀਟ ਸੂਟ ਮੈਨੂੰ ਲੱਗਦਾ ਨਹੀਂ ਇਹ 'ਚ ਮਿਲੂਗੀ, ਤੇ ਭੱਜਾ ਭਜਾਈ ਪਹਿਲਾਂ ਹੀ ਹੋਣ ਲੱਗ ਗਈ ਹੈ। ਦੇਖੋ ਇਹ 'ਚ ਵੀ ਭਾਈ ਉਹੀ ਗੱਲ ਹੈ, ਧੱਕਾ ਮੁੱਕੀ ਧੱਕਾ ਮੁੱਕੀ ਸੀਟ ਵਾਸਤੇ ਹੋਈ ਜਾਂਦੀ ਹੈ। ਜਿਵੇਂ ਆਪਾਂ ਪਿਛਲੀ ਟ੍ਰੇਨ ਤੇ ਆਏ ਸੀ ਭਾਈ, ਵਿਚਾਲੇ ਖੜ ਕੇ ਆਏ ਸੀ ਕੁਛ ਟਾਈਮ, ਤੇ ਬਾਕੀ ਆਪਾਂ ਵਿਚਾਲੇ ਜਿੱਥੇ ਤੁਰੇ ਫਿਰਦੇ ਹੁੰਦੇ ਆ ਭਾਈ ਉੱਥੇ ਬਹਿ ਕੇ ਆਏ ਸੀਗੇ। ਤੇ ਮੈਨੂੰ ਲੱਗਦਾ ਉਹੀ ਗੱਲਬਾਤ ਇਸ ਟ੍ਰੇਨ 'ਚ ਹੋਊਗੀ। ਇਹ 'ਚ ਵੀ ਲੱਗਦਾ ਮੈਨੂੰ ਪੈਰ ਰੱਖਣ ਨੂੰ ਜਗ੍ਹਾ ਹੈ ਨਹੀਂ ਗੀ ਜਿਹੜੀ ਟ੍ਰੇਨ 'ਤੇ ਆਪਾਂ ਬਰਗੜ ਪਹੁੰਚਣਾ ਹੈ। ਤੇ ਭਾਈ ਇਹ 2.5 ਤੋਂ 3 ਘੰਟੇ ਲਾਊਗੀ ਬਰਗੜ ਪਹੁੰਚਣ ਵਾਸਤੇ। ਤੇ ਨਾਲ ਦੇ ਸਾਥੀ ਬੈਗ ਬੂਗ ਚੱਕ ਕੇ ਤੇ ਬਾਰੀ ਜੀ ਕੋਲੇ ਖੜੇ ਐ ਚੜਨ ਵਾਸਤੇ। ਤੇ ਲੱਦੋ ਲੱਦ ਕੰਮ ਐ ਇਹ 'ਚ ਵੀ, ਜਿਵੇਂ ਤੂੜੀ ਵਾਲਾ ਭੁੰਗ ਲੱਦਿਆ ਹੁੰਦਾ। ਆ ਗਿਆ ਆ ਗਿਆ ਬਈ ਆ ਗਿਆ। ਸਾਰਿਆਂ ਨਾਲੋਂ ਵੱਡਾ ਕੰਮ ਆ ਆਪਣੇ ਬੈਗ ਰੱਖਣ ਦਾ। ਬੈਗ ਰੱਖੇਗੇ ਫਿਰ ਤਾਂ ਆਪਾਂ ਤਾਂ ਮਾੜੇ ਮੋਟੇ ਹੋ ਜਾਂਗੇ। ਚੱਲ ਚੱਲ ਬਿੱਟੂ ਬਈ।
ਸਮਾਂ ਜਿਹੜਾ 2:30 ਵੱਜ ਗਏ ਜਮਾਂ ਨੈਟ। ਤੇ ਭਾਈ ਆਪਾਂ ਜਿੱਥੇ ਉਤਰਨਾ ਸੀ ਆ ਬਰਗੜ, ਉਸ ਸਟੇਸ਼ਨ ਤੇ ਉਤਰ ਗਏ ਆ। ਤੇ ਨੀਸ਼ੂ ਦੇ ਯਾਰ ਮਿੱਤਰ ਆ ਜਿਹੜੇ, ਉਹ ਭਾਈ ਆਪਾਂ ਨੂੰ ਅੱਗੇ ਲੈਣ ਆਏ ਆ। ਬਾਕੀ ਤਾਂ ਗੱਲ ਠੀਕ ਹੈ ਭਾਈ, ਇੱਕ ਜਿਹੜਾ ਆਪਣੀ ਕਿੱਟ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਰਹਿ ਗਈ ਹੈ ਟ੍ਰੇਨ ਤੇ, ਜਿਹੜੀ ਨਾਲ ਹੀ ਝੂਟਾ ਲੈਂਦੀ ਜਾ ਵੜੀ ਹੈ ਭਾਈ।
वो तो क्या है।
ਤੇ ਆਪਾਂ ਜਹਾਜ਼ ਦੇ ਵਿੱਚ ਸਾਰੀ ਜਗ੍ਹਾ ਲੈ ਕੇ ਆ ਗਏ ਉਹਨੂੰ, ਤੇ ਇੱਥੇ ਟ੍ਰੇਨ ਤੇ ਆਣ ਕੇ ਭਾਈ ਉਹ ਜਿਹੜੀ ਭੁੱਲ ਗਏ ਆ। ਤੇ ਹੁਣ ਆਪਾਂ ਚੱਲਦੇ ਆਂ। ਇਹਦਾ ਨਾਮ ਆ ਭਾਈ ਸਟੇਸ਼ਨ ਦਾ ਬਰਗੜ ਰੋਡ। ਬੜੇ ਔਖੇ ਆਏ ਇਸ ਤੇ ਵੀ ਟ੍ਰੇਨ ਤੇ ਆਪਾਂ ਭਾਈ। ਇਹ ਤੇ ਵੀ ਸਮਾਨ ਰੱਖਣ ਨੂੰ ਵੀ ਜਗ੍ਹਾ ਹੈ ਨਹੀਂ ਸੀਗੀ, ਤੇ ਇਹ ਤੇ ਭਾਈ ਉਹ ਬਾਰੀ ਜੀ ਕੋਲ ਹੀ ਆਪਾਂ ਬਾਰੀ ਜੀ ਬੰਦ ਕਰ ਲੈਂਦੇ ਸੀਗੇ, ਤੇ ਉੱਥੇ ਭਾਈ ਲੰਮ ਲੇਟ ਹੋ ਜਾਂਦੇ ਸੀਗੇ। ਤੇ ਉੱਥੇ ਭਾਈ ਜਦੋਂ ਸਟੇਸ਼ਨ ਆ ਜਾਂਦਾ ਸੀ, ਕੋਈ ਹੁੱਜ ਮਾਰ ਕੇ ਫੇਰ ਠਾ ਦਿੰਦਾ ਸੀਗਾ, ਤੇ ਫੇਰ ਆਪਾਂ ਖੜੇ ਹੋ ਜਾਂਦੇ ਸੀਗੇ ਐਵੇਂ ਹੀ ਭਾਈ। ਚਲੋ ਚਲੋ ਭਾਈ ਚਲੋ, ਆ ਗਏ ਆ ਗਏ। ਤੇ ਜਿਵੇਂ ਤੁਹਾਨੂੰ ਦੱਸਿਆ ਹੀ ਸੀਗਾ, ਨੀਸ਼ੂ ਬਾਈ ਦੇ ਯਾਰ ਮਿੱਤਰ ਆ ਜਿਹੜੇ, ਉਹਨਾਂ ਦੇ ਪਿੰਡ ਚੱਲੇ ਆ। ਤਾਂ ਭਾਈ ਤਿੰਨ ਮੋਟਰਸਾਈਕਲ ਲੈ ਕੇ ਆਏ ਸੀ ਤੇ ਇੱਕ ਨਾਲ ਆਪਾਂ ਜਾਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
हाय।
क्या नाम है आपका?
वासु।
वासु। तो अब यहाँ से आगे अपना कौन सा गांव है?
काला पानी।
यार हम काले पानी से तो एक महीने से वापस आए हैं।
अच्छा, ये उड़ीसा वाला काला पानी है।
अंडमान निकोबार से। उड़ीसा वाला काला पानी है।
हाँ।
यहाँ से कितने किलोमीटर है?
हाँ, 10 से 12 किलोमीटर है।
10 से 12 किलोमीटर। चलो चलते हैं फिर।
Let's go.
ਤੇ ਜਿਵੇਂ ਗੱਲ ਕਰੀਏ ਭਾਈ ਆਪਾਂ ਅੰਡਮਾਨ ਨਿਕੋਬਾਰ ਜਿੱਥੇ ਗਏ ਸੀ ਆਈਲੈਂਡ ਤੇ, ਤੇ ਉੱਥੇ ਭਾਈ ਕਾਲਾ ਪਾਣੀ ਸੀਗਾ, ਤੇ ਉਹਨੂੰ ਛੱਡ ਕੇ ਆਏ ਆ, ਤੇ ਅੱਜ ਫੇਰ ਆਪਾਂ ਕਾਲੇ ਪਾਣੀ ਚੱਲੇ ਆ।
हो गया बैठा।
ਪਹੁੰਚ ਗਏ ਭਾਈ ਕਾਲਾ ਪਾਣੀ।
ਤੇ ਉਹ ਕਹਿੰਦੇ ਹੁੰਦੇ ਨਾ, ਜੰਗਲਾਂ 'ਚੋਂ ਨਿਕਲੇ ਝਾੜੀਆਂ 'ਚ ਫਸੇ। ਇੱਕ ਤੋਂ ਖਹਿੜਾ ਛੁਡਾ ਕੇ ਆਏ ਆ ਕਾਲੇ ਪਾਣੀ ਤੋਂ, ਤੇ ਭਾਈ ਦੂਜੀ ਜਗ੍ਹਾ ਆ ਗਏ ਆ। ਤੇ ਹੁਣ ਇਹ ਨਹੀਂ ਪਤਾ ਉੱਥੇ ਆਪਣਾ ਇੱਕ ਮਹੀਨਾ ਲੱਗਿਆ ਸੀਗਾ ਤੇ ਇੱਥੇ ਆਪਣੇ ਕਿੰਨੇ ਦਿਨ ਲੱਗਣਗੇ। ਸਹੀ ਗੱਲ ਆ ਬਿੱਟੂ ਬਾਈ ਜੀ? ਜਿਵੇਂ ਆਪਣੇ ਅੰਡਮਾਨ ਨਿਕੋਬਾਰ ਇੱਕ ਮਹੀਨਾ ਲੱਗਿਆ ਸੀਗਾ, ਮੈਂ ਕਿਹਾ ਇੱਥੇ ਪਤਾ ਨਹੀਂ ਕਿੰਨੇ ਕੁ ਦਿਨ ਲੱਗਣੇ ਆ।
ਇੱਥੇ ਇੱਕ ਅੱਧਾ ਦਿਨ ਹੀ ਲੱਗੂਗਾ।
ਇੱਕ ਅੱਧਾ ਦਿਨ ਹੀ ਲੱਗੂਗਾ। ਹਾਂਜੀ।
ਆ ਗਏ ਜੀ ਬਾਈ ਸ਼ਿਵਾ ਬਾਈ ਦੇ ਘਰ।
ਤੇ ਜਿਹੜਾ ਨਿਸ਼ੂ ਬਾਈ ਦਾ ਮਿੱਤਰ ਆ, ਉਹਦਾ ਨਾਮ ਹੈ ਸ਼ਿਵਾ।
ਮਤਲਬ ਹੈ ਪਹੁੰਚ ਗਏ।
ਔਰ ਇਹਦਾ ਬਹੁਤ ਜ਼ਿਆਦਾ ਬਣਾਉਣਾ ਇੱਕ।
ਅੱਜ ਦੀ ਜਿਹੜੀ ਵੀਡੀਓ ਆਪਣੀ ਸਮਾਪਤੀ ਲਈ ਵਾਦੀ, ਉਹ ਤੋਂ ਪਹਿਲਾਂ ਸਾਰੀ ਸੰਗਤ ਨਾਲ ਦੋ ਚਾਰ ਗੱਲਾਂ ਜਿਹੜੀਆਂ ਸਾਂਝੀਆਂ ਕਰ ਲਈਏ। ਤੇ ਕੱਲ ਆਪਾਂ ਸੀਗੇ ਆਂਧਰਾ ਪ੍ਰਦੇਸ਼ ਦੇ ਵਿੱਚ, ਤੇ ਭਾਈ ਅੱਜ ਆਪਾਂ ਪਹੁੰਚ ਗਏ ਉੜੀਸਾ 'ਚ। ਇਹ ਤੋਂ ਅੱਗੇ ਆਪਾਂ ਜਾਣਾ ਨੰਦੇੜ ਸਾਹਿਬ, ਜਿਹਨੂੰ ਭਾਈ ਹਜ਼ੂਰ ਸਾਹਿਬ ਵੀ ਕਹਿੰਦੇ ਆ, ਉਹ ਵੀ ਇੱਥੋਂ 800 ਕਿਲੋਮੀਟਰ ਦੇ ਲਵੇ ਤਵੇ ਪੈ ਜਾਂਦਾ ਹੈ। ਤੇ ਉਹ ਆਪਾਂ ਕੱਲ ਨੂੰ ਜਾਂਦੇ ਹਾਂ ਜਾਂ ਪਰਸੋਂ ਜਾਂਦੇ ਹਾਂ, ਉਹ ਆਪਾਂ ਇੱਥੇ ਚਾਰੇ ਭਰਾ ਰਹਿ ਕਰਕੇ ਤੇ ਫਿਰ ਆਪਾਂ ਅੱਗੇ ਜਾਵਾਂਗੇ। ਤੇ ਜਿੰਨੇ ਦਿਨ ਆਪਣੇ ਸਾਈਕਲ ਨਹੀਂ ਆਉਂਦੇ, ਉਹਨੇ ਦਿਨ ਭਾਈ ਆਪਾਂ ਐਵੇਂ ਜਿਹੜਾ ਬੱਸ 'ਤੇ, ਕਿਤੇ ਟ੍ਰੇਨ 'ਤੇ ਤੇ ਕਿਤੇ ਭਾਈ ਲਿਫਟ ਵੀ ਮੰਗ ਕੇ ਆਪਾਂ ਸਫ਼ਰ ਕਰਾਂਗੇ। ਤੇ ਜਿੰਨੇ ਦਿਨ ਆਪਣੇ ਸਾਈਕਲ ਨਹੀਂ ਆਉਂਦੇ 24 ਤਰੀਕ ਤੀਕਰ, ਤੇ ਉਹ ਤੋਂ ਬਾਅਦ 'ਚ ਜਦੋਂ ਸਾਈਕਲ ਆ ਜਾਣਗੇ ਤੇ ਫਿਰ ਆਪਾਂ ਸਾਈਕਲਾਂ ਦਾ ਸਫ਼ਰ ਆ ਜਿਹੜਾ ਅੱਗੇ ਦਾ ਸ਼ੁਰੂ ਕਰਾਂਗੇ। ਇੰਨੇ ਨਾਲ ਹੀ ਅੱਜ ਦੀ ਵੀਡੀਓ ਸਮਾਪਤੀ ਲਈ ਵਧੀਆ। ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ। ਕੱਲ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਬਲੌਗ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।